ਚੱਲੀਏ ਡਰਾਈਵਰੀ ਕਰਨ।
ਦੇਖੋ ਜੀ।
ਕਿੱਦਾਂ ਭਾਜੀ?
ਵਧੀਆ ਵਧੀਆ ਜੀ।
ਖਾਈ ਜਾਂਦੇ ਕਹਿੰਦੇ ਸਮਾਨ?
ਹੋਰ ਖਾਈ ਜਾਂਦੇ ਜੀ।
ਕੀ ਹੋਇਆ ਅੱਜ, ਕਿੱਥੋਂ ਲਿਆਂਦਾ ਇਹ?
ਭਾਜੀ ਕਹਿੰਦਾ ਦੇਖੋ ਬੱਲੇ ਬੱਲੇ, ਕਹਿੰਦਾ ਸਮਾਨ ਦੇਖ ਬੁੜੀਆਂ ਨੇ ਕਿੰਨਾ ਭੇਜਿਆ ਆਪਣੇ ਖਾਣ ਵਾਸਤੇ। ਆ ਜਦੋਂ ਮੈਂ ਸਮਾਨ ਖੋਲਿਆ, ਉਹੀ ਭੇਜਿਆ ਜਿਹੜਾ ਡਸਟਬਿਨ 'ਚ ਸੁੱਟਣ ਵਾਲਾ, ਕਹਿੰਦੇ ਮੈਂ ਉਹਨਾਂ ਨੂੰ ਖਿਲਾਇਆ।
ਦਿਨ ਹੋ ਗਏ ਭਾਜੀ ਕਹਿੰਦਾ ਵੱਡੇ ਜੀ। ਕਿੱਦਾਂ ਭਾਜੀ ਕਹਿੰਦੇ ਹੁਣ?
ਪਤਾ ਕੀ ਕਹਿੰਦਾ ਕਹਿੰਦਾ ਭਿੰਦੇ ਦਿਨ ਇੱਥੇ ਮੂਹਰੇ ਵੱਡੇ ਹੋ ਜਾਣੇ, ਇੱਥੇ ਗਿਆਰਾਂ ਬਾਰਾਂ ਵਜੇ ਹਨੇਰਾ ਹੋ ਜਾਣਾ। ਮੈਂ ਕਹਿੰਦਾ ਨਹੀਂ, ਰਾਤੀ ਇੱਕ ਵਜੇ ਵੀ ਧੁੱਪ ਸੀਗੀ ਇੱਥੇ ਤਾਂ।
ਸੂਰਜ ਤਾਕੀਆਂ ਬੰਦ ਕਰਕੇ ਕਹਿੰਦੇ ਰੋਕਿਆ, ਉਹ ਤਾਂ ਅੰਦਰ ਵੜੀ ਜਾਂਦਾ ਸੀ।
ਅੰਦਰ ਅੰਦਰ ਲਸ਼ਕੋਰਾਂ ਪੈਣ ਦਈਆਂ ਸੀ।
ਕਿੱਦਾਂ ਭਾਜੀ?
ਵਧੀਆ।
ਘੁੰਮਿਆ ਗਿਲਫੜ?
ਘੁੰਮਿਆ।
ਕੀ ਲਿਆ?
ਕੁਛ ਵੀ ਨਹੀਂ।
ਤੂੰ ਤਾਂ ਫ੍ਰੀ ਦੀ ਹਵਾ।
ਹਵਾ ਹਵਾ।
ਹਵਾ ਬਣਾਇਆ ਸੀ ਘਰ, ਕਹਿੰਦੇ ਖਾ ਕੇ ਦੇਖਦੇ ਆ, ਇਹ ਤਾਂ ਕੋਈ ਹੋਰ ਹੀ ਸੱਪ ਨਿਕਲ ਗਿਆ।
ਇਹਦੀ ਚੀਜ਼ ਕਿੱਧਰ ਚਲ ਗਈ?
ਚੀਜ਼ ਜਿਆਦੀ
ਇਹਦੀ ਇਹਦੀ ਚੀਜ਼ ਦੇ ਵਿੱਚ ਚੀਸਾਂ ਪੈਣ ਦਈਆਂ ਮੈਨੂੰ ਲੱਗਦਾ।
ਚੀਕ ਨਿਕਲ ਗਈ ਚੀਜ਼ ਦੀ, ਇਹ ਜ਼ਿਆਦਾ ਲਵਾਤਾ ਸੇਕ।
ਏਦਾਂ ਕਰ ਸੁਖੀ, ਦੇਖਣ ਨੂੰ ਨਹੀਂ ਸਹੀ ਲੱਗਦਾ ਤਾਂ ਮੇਰਾ ਵੀਰ ਅੱਖਾਂ ਤੇ ਕੱਪੜਾ ਬੰਨ ਕੇ ਖਾ ਲਾ।
ਐਨਕਾਂ ਲਿਆ ਦਈਏ ਕਾਲੀਆਂ ਬਿਲਡਿੰਗ ਵਾਲੀਆਂ, ਲਾ ਕੇ ਤੂੰ ਚੜ ਜਾਓ। ਲਓ ਜੀ, ਕਹਿੰਦੇ ਅੱਜ ਵੀ ਟੌਰ ਕੱਢ ਲਈ ਆ ਭਲਵਾਨ ਨੇ। ਭਲਵਾਨ ਇੱਧਰ ਸਤਿ ਸ੍ਰੀ ਅਕਾਲ ਕਰ ਦੋ। ਸਤਿ ਸ੍ਰੀ ਅਕਾਲ। ਇਧਰ ਨੂੰ ਮੂੰਹ ਕਰਕੇ ਮਾੜਾ ਜਿਹਾ।
ਕਿੱਦਾਂ ਫਿਰ?
ਸਤਿ ਸ੍ਰੀ ਅਕਾਲ। ਬਾਲ ਐਨ ਚੰਡ ਦੇ ਚੰਡ ਬਾਲ। ਕਹਿੰਦੇ ਚਿਕਨ ਵਾਲੇ ਸੈਂਡਵਿਚਾਂ ਦਾ ਹੜੰਬਾ ਆ ਇਹ। ਕਿੱਥੇ ਗਿਆ? ਚੱਲ ਝੂਠਾ ਖਾਦਾ ਹੀ ਨਹੀਂ ਤੂੰ ਤਾਂ।
ਪੈਸੇ ਉਹ ਬਹੁਤ ਕੱਢ ਪਰੇ ਨੂੰ ਹੋਰ।
ਜੀਭ ਜੀਭ ਲੰਬੀ ਕੱਢ, ਹੋਰ ਲੰਬੀ ਇਧਰ ਨੂੰ ਕੱਢ, ਤਾਂ ਨੂੰ।
ਉਹ ਪਰਲੇ ਪਾਸੇ ਲਿਬੜਿਆ ਇੱਧਰ।
ਬਾ ਟਿਸ਼ੂ ਦੀ ਕਿੱਥੇ ਲੋੜ ਪੈਣੀ ਆ। ਲਓ ਜੀ, ਕਹਿੰਦੇ ਚੰਡ ਕੱਢਤੀ ਇੱਧਰ ਭਾਜੀ ਨੇ। ਕਿੱਦਾਂ ਭਾਜੀ, ਸੈੱਟ ਵਾ ਜੀ? ਬਾਕੀ ਭਾਜੀ ਮਾੜਾ ਜਿਹਾ ਸਲੂਨ ਦੱਸ ਦਿਓ ਆਪਣਾ ਕਿੱਥੇ ਆ ਜੀ। Scott road.